ਦਾ ਆਹ ਦੁਕਾਨਦਾਰਾਂ ਦਾ ਇੱਕ ਹੋਰ ਨੌਜਵਾਨ ਆਏ ਹੋਏ ਆ, ਦਸ ਲੱਖ ਰੁਪਇਆ ਦੇ ਉਹ ਦੇ ਸਾਡਾ ਹੋਇਆ ਜਿਹੜਾ ਪਟਿਆਲਾ ਹੋਵੇ, ਚੰਡੀਗੜ੍ਹ ਹੋਵੇ, ਬਠਿੰਡਾ ਹੋਵੇ, ਬਰਨਾਲਾ ਹੋਵੇ, ਵੱਡੇ ਸ਼ਹਿਰਾਂ ਦੇ ਵਿੱਚ ਵੱਡੀ ਪੱਧਰ ਤੇ ਲੁੱਟ ਹੋ ਰਹੀ ਆ।
ਹਰਪ੍ਰੀਤ, ਕਿੱਥੇ ਦਾ ਵੀਜ਼ਾ ਲਵਾਉਣ ਦੀ ਕੋਸ਼ਿਸ਼ ਕਰ ਰਹੇ ਸੀ?
ਅਸੀਂ ਆਸਟ੍ਰੇਲੀਆ ਦਾ ਜੀ।
ਆਸਟ੍ਰੇਲੀਆ ਦਾ। ਕਿੰਨੇ ਪੈਸੇ ਦਿੱਤੇ ਨੇ?
ਹਾਂਜੀ, ਇਹਨਾਂ ਨੂੰ ਦਸ ਲੱਖ ਰੁਪਈਆ ਦਿੱਤਾ ਸੀਗਾ ਜੀ।
ਹਾਂ, ਤੇ ਹੁਣ
ਸਾਲ ਹੋ ਗਿਆ ਜੀ, ਨਾ ਤਾਂ ਇਹ ਰਿਫਿਊਜ਼ਲ ਦੇ ਰਹੇ ਆ ਜੀ, ਨਾ ਹੀ ਕੋਈ ਰਿਜ਼ਲਟ ਦੇ ਰਹੇ ਆ ਜੀ, ਅਤੇ ਨਾ ਹੀ ਸਾਡੇ ਪੈਸੇ ਮੋੜ ਰਹੇ ਆ। ਕਹਿ ਰਹੇ ਆ ਵੀ ਦੋ ਲੱਖ ਕੱਟਾਂਗੇ ਜੀ, ਡੇਢ ਲੱਖ ਕੱਟਾਂਗੇ ਜੀ, ਅਤੇ ਸੋ ਉਹਦਾ ਵਿਆਜ ਵੀ ਵੇਖ ਲਓ ਜੀ, ਦਸ ਲੱਖ ਦਾ ਕਿੰਨਾ ਬਣ ਜਾਂਦਾ ਜੀ। ਅਸੀਂ ਤਾਂ ਸਾਰੀ ਜ਼ਮੀਨ ਜਾਇਦਾਦ ਵੀ ਵੇਚ ਚੁੱਕੇ ਹਾਂ ਜੀ।
ਦਾ ਜਿਹੜੀ ਵੱਡੀ ਪੱਧਰ ਤੇ ਜਿਹੜੇ ਲੁੱਟ ਕਰ ਰਹੇ ਨੇ, ਚਾਰ ਚਾਰ ਮੰਜ਼ਿਲੇ ਮਹਿਲ ਪਾਏ ਹੋਏ ਨੇ, ਪੰਜਾਹ ਪੰਜਾਹ ਹਜ਼ਾਰ ਦੀਆਂ ਨਸਲੇ ਖਣੀ ਸਾਡਾ ਕੋਈ ਪਰਚਾ ਨਾ ਕਰਾ ਦੇਣਾ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਆਏ ਆ, ਜ਼ਿਲ੍ਹੇ ਦੇ ਆਗੂ।
ਕੀ ਨਾਮ ਹੈ ਜੀ?
ਲਵਪ੍ਰੀਤ ਸਿੰਘ ਜੀ।
ਲਵਪ੍ਰੀਤ, ਇੱਥੇ ਧਰਨਾ ਦੇ ਕੇ ਬੈਠੇ ਹੋ, ਕੀ ਕਾਰਨ ਹੈ?
ਬਸ ਆਹੀ ਆ ਪੈਸੇ ਭਰੇ ਸੀਗੇ, ਆ ਤੁਹਾਨੂੰ ਵਿਖਾਈ ਦਿੱਤੀਆਂ ਫਾਦਰ ਸਾਹਿਬ ਨੇ ਪਹਿਲਾਂ।
ਹੂੰ ਹੂੰ ਹਾਂ।
ਤੇ ਇਹਨਾਂ ਪਹਿਲਾਂ ਸਾਡੇ ਇਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਮਹੀਨੇ ਕੁ ਦੇ ਵਿੱਚ ਵੀਜ਼ਾ ਕੱਢ ਦਾਂਗੇ। ਬਾਅਦ 'ਚ ਸਾਡਾ ਫੋਨ ਚੱਕਣੋਂ ਹਟ ਗਏ। ਅਸੀਂ ਇੱਥੇ ਆਏ ਦਸ ਦਿਨਾਂ ਨੂੰ, ਅਸੀਂ ਮੰਨ ਕੇ ਚਲੋ ਆ ਜਾਓ ਜੀ, ਹਫ਼ਤੇ ਦੀ ਟਾਈਮਿੰਗ ਦਿੱਤੀ, ਐਂ ਦਿੱਤੀ। ਫਿਰ ਇਹ ਕਹਿੰਦੇ ਵੀ ਤੁਹਾਡੀ ਰਿਫਿਊਜ਼ਲ ਆ ਗਈ। ਜਦੋਂ ਅਸੀਂ ਇਹਨਾਂ ਦੇ ਜ਼ਿਆਦਾ ਖਹਿੜੇ ਪੈ ਗਏ, ਇਹਨਾਂ ਨੇ ਸਾਨੂੰ ਆਹ ਰਿਜ਼ਲਟ ਦੇ ਦਿੱਤਾ। ਪਹਿਲਾਂ ਅਸੀਂ ਇਹਨਾਂ ਨੂੰ ਕਿਤੇ ਤਾਂ ਹੀ ਫੋਨ ਲਾਉਂਦੇ ਸੀ, ਇਹਨਾਂ ਨੂੰ ਐਂ ਸੀ ਵੀ ਲਾਰਾ ਲੱਪਾ ਲਾਈ ਜਾਂਦੇ ਆ ਵੀ ਚੱਲੀ ਜਾਂਦਾ, ਠੀਕ ਆ ਕੰਮ। ਜਦੋਂ ਅਸੀਂ ਜ਼ਿਆਦਾ ਇਹਨਾਂ ਦੇ ਖਿੱਚ ਪੈ ਗਏ, ਇਹ ਕਹਿੰਦੇ ਵੀ ਰਿਫਿਊਜ਼ਲ ਆ ਗਈ ਤੁਹਾਡੀ। ਅਸੀਂ ਆਖਿਆ ਵੀ ਚਲੋ ਰਿਫਿਊਜ਼ਲ ਆ ਗਈ ਸਾਡੇ ਪੈਸਿਆਂ ਦਾ। ਇਹ ਕਹਿੰਦੇ ਤੁਹਾਨੂੰ ਅਸੀਂ ਇੱਕ ਡੇਟ ਦੇਵਾਂਗੇ, ਉਦੋਂ ਆ ਕੇ ਸਾਡੇ ਤੋਂ ਪੈਸੇ ਲੈ ਜਾਓ ਜੀ। ਅਸੀਂ ਆਖਿਆ ਠੀਕ ਆ। ਅਸੀਂ ਮੰਨ ਕੇ ਚਲੋ ਇਹਨਾਂ ਕੋਲੇ ਆਏ ਹਾਂ, ਹਫ਼ਤਾ ਕੁ ਹੋ ਗਿਆ ਇਹ ਤੋਂ ਪਹਿਲਾਂ ਆਏ ਸੀ। ਅਸੀਂ ਕਹਿੰਦੇ ਤੁਹਾਡਾ ਡੇਢ ਲੱਖ ਰੁਪਈਆ ਕੱਟਾਂਗੇ, ਦੋ ਲੱਖ ਕੱਟੋਗੇ, ਇਹ 'ਚੋਂ ਜੀ ਸਾਡਾ ਕੀ ਕਸੂਰ ਆ? ਸਾਡੇ ਕੋਲ ਤਾਂ ਜਿੰਨੀ ਜਿੰਨੀ ਜ਼ਮੀਨ ਸੀ ਅਸੀਂ ਵੇਚ ਬੈਠੇ, ਉਲਟਾ ਪੈਸੇ ਇਹਨਾਂ ਨੂੰ ਦੇਈ ਬੈਠੇ ਹਾਂ ਸਾਰੇ। ਸਾਲ ਦਾ ਵਿਆਜ ਲਾ ਲਓ ਕਿੰਨਾ ਬਣ ਗਿਆ। ਹੁਣ ਸਾਡਾ ਕੋਈ ਹੱਲ ਹੀ ਨਹੀਂ ਹੋ ਰਿਹਾ।
ਕਿੱਥੇ ਦਾ ਲਵਾਉਣ ਦੀ ਕੋਸ਼ਿਸ਼ ਕਰ ਰਹੇ ਸੀ?
ਆਸਟ੍ਰੇਲੀਆ ਦੀ ਜੀ।
ਆਸਟ੍ਰੇਲੀਆ।
ਹਾਂਜੀ, ਸਾਲ ਹੋ ਗਿਆ ਜੀ ਇਹ ਗੱਲ ਨੂੰ, ਮੇਰਾ ਕਰੀਅਰ ਵੀ ਗਿਆ, ਗੈਪ ਵਗੈਰਾ ਪੈ ਗਿਆ ਬਸ ਹੁਣ ਤਾਂ ਹੈ ਨਾ।
ਕੀ ਨਾਮ ਹੈ ਜੀ?
ਜਗਰੂਪ ਸਿੰਘ ਜੀ।
ਜਗਰੂਪ ਸਿੰਘ ਜੀ, ਅੱਜ ਧਰਨੇ ਤੇ ਇੱਥੇ ਬੈਠੇ ਹੋ, ਕੀ ਕਾਰਨ ਕੀ ਹੈ ਤੁਸੀਂ ਇੱਥੇ ਆਈਲੈਟਸ ਦੇ ਬਾਹਰ ਬੈਠੇ ਹੋ?
ਇਹਨਾਂ ਨੂੰ ਜੀ ਦਸ ਦਸ ਬਾਰਾਂ ਮਹੀਨੇ ਹੋ ਗਏ ਜੀ ਲਾਰੇ ਲਾਉਂਦਿਆਂ ਨੂੰ ਜੀ। ਸਾਡੇ ਪੈਸੇ ਸੋਲਾਂ ਲੱਖ ਰੁਪਏ ਲੈ ਗਏ ਸੀ। ਸੋਲਾਂ ਲੱਖ ਦੇ ਬਾਅਦ ਇਹਨਾਂ ਨੂੰ ਚੈੱਕ ਦਿੱਤੇ ਜੀ ਪੰਜ, ਇਹ ਬੋਨਸ ਹੋ ਗਿਆ ਇੱਕ ਚੈੱਕ ਜੀ।
ਇਹਨਾਂ ਦਾ
ਹਾਂ ਜੀ।
ਇੱਕ ਬਾਉਂਸ ਹੋ ਗਿਆ ਜੀ, ਚਾਰ ਇਹਨਾਂ ਨੇ ਵਾਪਸ ਲੈ ਲਏ, ਇੱਕ ਬਾਉਂਸ ਹੋ ਗਿਆ।
ਅੱਛਾ, ਇੱਧਰ ਇੱਧਰ। ਅੱਛਾ,
ਜਸ਼ਨਪ੍ਰੀਤ ਸਿੰਘ ਆਈ ਭਾਣਜਾ ਮੇਰਾ, ਉਹਦੀ ਫਾਈਲ ਲਾਈ ਸੀ। ਨਾ ਤਾਂ ਇਹਨਾਂ ਨੇ ਕੋਈ ਰਿਫਿਊਜ਼ਲ ਦਾ ਸਬੂਤ ਦਿੱਤਾ ਜੀ ਤੇ ਨਾ ਸਾਡਾ ਪੈਸਾ ਵਾਪਸ ਕਰਦੇ ਨੇ। ਦਸ ਗਿਆਰਾਂ ਮਹੀਨੇ ਹੋ ਗਏ।
ਅੱਛਾ, ਪੈਸੇ ਵੀ ਨਹੀਂ ਵਾਪਸ?
ਨਾ ਜੀ।
ਤੇ ਹੁਣ ਕਹਿੰਦੇ ਕੀ ਨੇ?
ਹੁਣ ਚੈੱਕ ਦਿੱਤੇ ਸੀ ਪੰਜ ਜੀ, ਸਾਢੇ ਚੌਦਾਂ ਲੱਖ ਦੇ ਡੇਢ ਕੱਟ ਲਿਆ ਇਹਨਾਂ ਨੇ।
ਅੱਛਾ।
ਤੇ ਇੱਕ ਚੈੱਕ ਤਾਂ ਹੁਣ ਲਾਇਆ ਸੀ ਕੱਲ੍ਹ ਜੀ, ਉਹ ਬਾਉਂਸ ਹੋ ਗਿਆ। ਬਾਕੀ ਚਾਰ ਚੈੱਕ ਇਹਨਾਂ ਨੇ ਵਾਪਸ ਲੈ ਲਏ ਜੀ। ਇਹ ਸਾਨੇ ਹੁਣ ਰੱਖ ਲਿਆ, ਮਹਾ ਹਲੇ ਆਇਆ ਨਹੀਂ ਬੈਂਕ 'ਚੋਂ।